ਜੀ ਅੰਕਲ ਜੀ ਕੀ ਨਾਂ ਤੁਹਾਡਾ? ਸਰ세ਮ ਲਾਲ ਜੀ। ਕਿੱਥੇ ਦੇ ਰਹਿਣ ਵਾਲੇ ਆ? ਪਿੰਡ ਪਲਾਹੀ ਜੀ। ਆ ਤੁਸੀਂ ਅੱਜ ਚਾਲ ਨਗਰ ਐ ਕੇਸ ਬੀ ਆਈ ਏਟੀਐਮ ਦੇ ਬਾਹਰ ਖੜੇ ਆਂ ਕੀ ਮਾਮਲਾ ਸਾਰਾ? ਬਾਜੀ ਇੱਕ ਬੰਦਾ ਬਾਹਰ ਖੜਾ ਸੀ ਏਟੀਐਮ ਦੇ। ਹਾਂਜੀ। ਤੇ ਉਹ ਕੋ ਕਹਿੰਦਾ ਏਟੀਐਮ ਠੀਕ ਕਰਦਾ ਜੀ ਮੈਂ ਫੋਨ ਤੇ ਹਾਂ ਫੋਨ ਤੇ ਗੱਲ ਕਰ ਰਿਹਾ ਜੀ ਏਟੀਐਮ ਤੁਹਾਡਾ ਠੀਕ ਹੋ ਗਿਆ ਸਰ ਜੀ ਆ ਜਾਓ ਦੇਖ ਲਓ। ਹਾਂਜੀ। ਤੇ ਮੈਨੂੰ ਕਹਿੰਦੇ ਪੈਸੇ ਕਢਾਉਣੇ ਆ ਮੈਂ ਕਿਹਾ ਹਾਂਜੀ ਕਹਿੰਦੇ ਲਾਓ ਕਾਰਡ ਤੁਹਾਡਾ ਏਟੀਐਮ 'ਚ ਚੱਲ ਪਿਆ ਆ। ਕਹਦੇ ਇਹ ਕਾਰਡ ਲਾਇਆ ਤੇ ਏਟੀਐਮ ਨਹੀਂ ਚੱਲਿਆ ਹਣ ਜਾਂ ਇੱਕ ਹੱ ਕਹਿੰਦਾ ਹੁਣ ਤੁਸੀਂ ਸਟ੍ਰੈਪ ਕੱਢੋ ਕੋਰੀ ਪਤਾ ਲੱਗ ਜਾਏਗਾ ਵਿਚਾਲੇ ਜਾ ਕੇ ਤੁਹਾਡੀ ਕਿਹੜੀ ਬੈਂਕ ਦਾ ਆਈਡੀਆਮ ਹਾਂਜੀ ਤੁਹਾਡੀ ਕਿਹੜੀ ਬੈਂਕ ਦਾ ਕਿੰਨਾਂ ਬੈਂਕ ਦਾ ਜੀ ਤੇ ਤੁਹਾਨੂੰ ਏਟੀਐਮ ਚਲਾਉਣਾ ਆਉਂਦਾ ਹੈ ਜੀ ਹਾਂਜੀ ਹਾਂਜੀ ਤੇ ਉਹ ਬੰਦਾ ਕੌਣ ਸੀਗਾ ਜਿਹੜਾ ਤੁਹਾਨੂੰ ਕਹਿੰਦਾ ਸੀ ਕਿ ਉਹ ਚਲਾ ਦੇਣਾ ਉਹ ਤਾਂ ਪਤਾ ਨਹੀਂ ਜੀ ਬਾਹਰ-ਬਾਹਰ ਖੜਾ ਆ ਇਹ ਮੋਟਰਸਾਈਕਲ ਤੇ ਉਹ ਜਾਣ ਪਛਾਣਦਾ ਹੈ ਤੁਹਾਡੇ ਨਹੀਂ ਜੀ ਇਹ ਇਹ ਹੀ ਲੱਗਦਾ ਸੀ ਮਲਾਜਮ ਹੈ ਇਹ ਜਿਹੜਾ ਕਹਿੰਦਾ ਮੇ ਏਟੀਐਮ ਠੀਕ ਕਰਨਾ ਆਇਆ अच्छा वो जी वो कहता मेनू ਕਹਾਲੀ ਜਿਆਦਾ ਮੈਂ ਦੂਜਾ ਵੀ ਏਟੀਐਮ ਜਾ ਕੇ ਠੀਕ ਕਰਨਾ ਤੁਸੀਂ ਪੈਸੇ ਕਢਾ ਲਓ ਆਪਣੇ ਤੁਸੀਂ ਉਦੋਂ ਪੈਸੇ ਕਢਾਉਂਦੇ ਪੈਸੇ ਸੀਗੇ ਅੰਦਰ ਹਾਂਜੀ ਇਹਦੇ ਪੈਸੇ ਨਹੀਂ ਸੀ ਨਿਕਲੇ ਉਹ ਕਹਿੰਦਾ ਆਪਣੀ ਸਲਿੱਪ ਚੱਕ ਲਓ ਹਾਂ ਜਿਹੜੀ ਮੈਂ ਕੱਢੀ ਆ ਮੈਂ ਸਲਿੱਪ ਤੇ ਕਰਨ ਲੱਗਿਆ ਉਹਨੇ ਆਪਣਾ ਏਟੀਐਮ ਬਦਲ ਲਿਆ ਕਿੰਨੇ ਪੈਸੇ ਕਢਾਉਣਾ ਸੀ ਤੁਸੀਂ ਮੈਂ ਕਹਿੰਦਾ 5-7 ਹਜ਼ਾਰੇ ਕਢਾਉਣਾ ਸੀ ਆਪਣਾ ਖਰਚਾ ਪਾਣੀ ਕਢਾਉਣਾ ਸੀ ਕਿੰਨੀ ਰਕਮ ਸੀਗੀ ਏਟੀਐਮ ਦਾ ਆਪਣੇ ਤੁਹਾਡੇ ਬੈਂਕ ਦੇ ਵਿੱਚ 70425 ਤੇ ਕਿੰਨੇ ਦਾ ਫਰੋਡ ਹੋ ਗਿਆ ਤੁਹਾਡੇ ਨਾਲ 70 ਹਜ਼ਾਰ ਦਾ ਹੀ ਹੋ ਗਿਆ ਜੀ ਇਹ ਤੁਹਾਨੂੰ ਫੋਨ ਤੇ ਮੈਸੇਜ ਵਗੈਰਾ ਆਉਂਦੇ ਆ ਜਦੋਂ ਪੈਸੇ ਨਿਕਲਦੇ ਆ ਹਾਂਜੀ ਹਾਂਜੀ ਮੈਸੇਜ ਉਸੇ ਵੇਲੇ ਸ਼ੁਰੂ ਹੋਗਾ ਜਦੋਂ ਆਉਣਗੇ ਉਹ ਬੰਦੇ ਨੇ ਪੈਸੇ ਇੱਥੋਂ ਹੀ ਕਢਾਏ ਆ ਜਾਂ ਕਿਤੇ ਹੋਰ ਬਾਹਰੋਂ ਹੋਰ ਪਾਸੇ ਕਢਾਏ ਇੱਥੇ ਤਾਂ ਨਹੀਂ ਹੈਗਾ ਇਹ ਕਿੰਨੇ ਕ ਵਜੇ ਦੀ ਗੱਲ ਆ ਇਹ ਇਹ 3 ਵਜੇ ਕੇ 8 ਮਿੰਟ ਚ ਕੋਈ ਉਹਨੇ ਪਰਚੀ ਕੱਢੀ ਆ ਹਾਂਜੀ ਉਸ ਤੋਂ ਬਾਅਦ ਫਿਰ ਇਹ ਕੰਮ ਹੋਇਆ ਠੀਕ ਹੈ ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਜੀ ਹਾਂਜੀ 4 ਵਜੇ 4:00 ਰੋੜ ਸਵਾ 4 ਦੇ ਵਿੱਚ ਵਿੱਚ ਅਸੀਂ ਗਏ ਸੀ ਥਾਣੇ ਹਾਂਜੀ ਉੱਥੇ ਸਾਨੂੰ ਕੋਈ ਮੁਲਾਜ਼ਮ ਨਹੀਂ ਮਿਲਿਆ ਹਾਂਜੀ ਤੇ ਬਾਕੀ ਉਹ ਆਪਣੇ ਉਹ ਕੈਮਰੇ ਚੈੱਕ ਕਰ ਸਕਦੇ ਮੇਂ ਮੰਦੇ ਆਈ ਸੀ ਨਹੀਂ ਤੁਸੀਂ ਕੋਈ ਕੰਟਰੋਲ ਰੂਮ ਤੇ ਫੋਨ ਕਰਨਾ ਸੀਗਾ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਠੀਕ ਹੈ ਜੀ ਤੇ ਆਪਾਂ ਫਗਵਾੜਾ ਪ੍ਰੈਸ ਰਿਪੋਰਟਰ ਵਾਲਿਆਂ ਨਾਲ ਫੋਨ ਕੀਤਾ ਹਾਂਜੀ ਉਹ ਕਹਿੰਦੇ ਸੀ ਹੁਣੇ ਤੁਹਾਡਾ ਹੁਣੇ ਮਸਲਾ ਹੱਲ ਕਰਦੇ ਆ ਉਹ ਹੁਣ ਆਏ ਆ ਤਾਂ ਮਤਲਬ ਕਿ ਹੁਣ ਪੁਲਿਸ ਨੂੰ ਕੀਤਾ ਪੁਣੇ ਠੀਕ ਹੈ ਜੀ ਹਾਂਜੀ ਤੇ ਕੀ ਕਹਿੰਦੇ ਪੁਲਿਸ ਮਲਾਈਏ ਮਨ ਤੁਹਾਨੂੰ ਉਹ ਕਹਿੰਦੇ ਸੀ ਆ ਰਹੇ ਆ ਤੁਸੀਂ ਤੁਹਾਡੀ ਕਾਰਵਾਈ ਕਰਦੇ ਠੀਕ ਹੈ ਜੀ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਕਿ ਤੁਹਾਨੂੰ ਪ੍ਰਸ਼ਾਸਨ ਤੋਂ ਲੋ ਮੇਨ ਨਾਲ ਜੋਣਾ ਹੋ ਗਿਆ ਜੀ ਜਾਂ ਹੋਰ ਨਾਲ ਕਿਸੇ ਨੂੰ ਹੋਵੇ ਜਾਂ ਤਾਂ ਇੱਥੇ ਗਾਰਡ ਚਾਹੀਦਾ ਤੇ ਇੱਥੇ ਐਸ ਵੀ ਆਈ ਏ ਟੀ ਐਮ ਦੇ ਬਾਹਰ ਕੈਮਰੇ ਲੱਗੇ ਆ ਜੀ ਕੈਮਰੇ ਲੱਗੇ ਆ ਜੀ ਨਾਲ ਦੋ ਦੁਕਾਨਾਂ ਦੋਨਾਂ ਦੇ ਕੈਮਰੇ ਲੱਗੇ ਹੋਏ ਆ ਏ ਟੀ ਐਮ ਦੇ ਵਿੱਚ ਕੋਈ ਵੀ ਗਾਰਡ ਨਹੀਂ ਹੈਗਾ ਜੀ ਨਹੀਂ ਜੀ ਬਿਲਕੁਲ ਨਹੀਂ ਸੁਣਨਾ ਹੁੰਦਾ ਹੈ ਤੇ ਜਦੋਂ ਤੁਸੀਂ ਪੈਸੇ ਕਢਾਉਣ ਆਏ ਸੀ ਕੋਈ ਹੋਰ ਵਿਅਕਤੀ ਸੀਗੇ ਇੱਥੇ ਇੱਕ ਦੋ ਜਾਂ ਕਿੱਦਾਂ ਹੋਰ ਕੋਈ ਨਹੀਂ ਸਿਰਫ ਉਹੀ ਇੱਕ ਇਕੱਲਾ ਬੰਦਾ ਸੀ ਠੀਕ ਹੈ ਜੀ ਪੀਲੇ ਰੰਗ ਦੀ ਜਿਹੜੀ ਟੀ ਸ਼ਰਟ ਪਾਈ ਸੀ ਬਾਕੀ ਜੀਨ ਦੀ ਪੈਂਟ ਪਾਈ ਜ਼ਿਆਦਾ ਬੰਦਾ ਖਿਆਲ ਨਹੀਂ ਰੱਖਦਾ ਇੰਨੇ ਕਿੱਦਾਂ ਦਾ ਹੁਲੀ ਆਇਆ ਉਹਦਾ ਦਾ ਬੰਦੇ ਦਾ ਥੋੜਾ ਸਰੀਰ ਭਾਰਾ ਆਇਆ ਉਹ ਚੱਲ ਮਾਰ ਕੋਈ ਸਾਧਨ ਤੇ ਸੀਗਾ ਮੋ ਕਦੀ ਹੋਇਆ ਨਹੀਂ ਇਹੋ ਜਿਹਾ ਕੰਮ ਠੀਕ ਹੈ ਜੀ ਹਾਂਜੀ ਕਿਹਨਾ ਤੁਹਾਡਾ ਤੇ ਇਸੇ ਅਮਰਜੀਤ ਕੁਮਾਰ ਤੁਸੀਂ ਅੱਜ ਐਸਬੀਆਈ ਏਟੀਐਮ ਦੇ ਬਾਹਰ ਖੜੇ ਆ ਕੀ ਮਾਮਲਾ ਜੀ ਇੱਥੇ ਕੋਈ ਬਜ਼ੁਰਗ ਬੰਦਾ ਪੈਸੇ ਕਢਾਉਣਾ ਆਇਆ ਹੈਗਾ ਆਪਣੇ ਉਹਦੇ ਕੋਈ ਡਿਨਰ ਵਾਲਾ ਬੈਂਕ ਦਾ ਏਟੀਐਮ ਕਾਰਡ ਸੀਗਾ ਹਾਂਜੀ ਉਹਦੇ ਪੈਸੇ ਨਹੀਂ ਨਿਕਲੇ ਪਹਿਲਾਂ ਹਾਂਜੀ ਤੇ ਉੱਥੇ ਜਦੋਂ ਉਹ ਬਾਹਰ ਨੂੰ ਆਇਆ ਤੇ ਇੱਕ ਬੰਦਾ ਇੱਥੇ ਖੜਾ ਸੀਗਾ ਹਾਂਜੀ ਉਹਦਾ ਨਾਲ ਹੀ ਮੋਰਦਾ ਖੜਾ ਸੀਗਾ ਹਾਂਜੀ ਉਹ ਕਹਿੰਦਾ ਮੈਂ ਪਿੱਛੇ ਨਾਲ ਏਟੀਐਮ ਨੂੰ ਕਈ ਠੀਕ ਕਰਕੇ ਆਇਆ ਹਾਂ ਹਾਂਜੀ ਤੇ ਆਪ ਅੰਦਰ ਵੜ ਕੇ ਪਹਿਲਾਂ ਉਹਨੇ ਕਿਹਾਗੇ ਵੀ ਬਾਹਰ ਨਾਲ ਹੀ ਬਾਹਰ ਆ ਗਿਆ ਕਹਿੰਦਾ ਹੁਣ ਕਿਡੀਆਂ ਚਾਲੂ ਹੋ ਗਿਆ ਪੈਸੇ ਕਢਾਵਾਂ ਅੰਕਲ ਠੀਕ ਹੈ ਜੀ ਤੇ ਜਦੋਂ ਉਹ ਆਪਣੇ ਪੈਸੇ ਕਢਾਉਣ ਲੱਗਾ ਤੇ ਉਹ ਉਹਦਾ ਉਹਨੇ ਪਾਸਵਰਡ ਜੀਡੀਐਮ ਕਾਰਡ ਵਟਾ ਲਿਆ ਆਪਦਾ ਕੋਈ ਇਹਦੇ ਦਾ ਜੀਟੀਐਮ ਕਾਰਡ ਲੈ ਗਿਆ ਤੇ ਪਾਸਵਰਡ ਚੇਂਜ ਕਰਕੇ ਨਾਲ ਲੈ ਗਿਆ ਤੇ ਇਹਨੂੰ ਆਪਦਾ ਜੀਡੀਐਮ ਕਾਰਡ ਕੋਈ ਕਿਸੇ ਹੋਰ ਬੰਦੇ ਕਿੰਨੇ ਦੀ ਠੱਗੀ ਹੋਈ ਸਰ ਬੰਦੇ ਦੇ ਨਾਲ ਦੱਸੋ ਉਹਦਾ ਵੀ ਮੇਰੇ ਕਹਿੰਦਾ ਬਈ ਕਹਿੰਦਾ ਉਹ ਮੈਨੂੰ ਮੈਸੇਜ ਆ ਗਿਆ ਤੇ 70000 ਰੁਪਏ ਮੇਰੇ ਹੋਰ ਪੱਕਾ ਪੱਕਾ ਬੈਂਕਾ ਦੇ ਕੋਲੋਂ ਕਢਾ ਲਿਆ ਉਹਨੇ ਠੀਕ ਹੈ ਜੀ ਤੇ ਮੈਨੂੰ ਮੈਸੇਜ ਆ ਗਿਆ ਬੰਦੇ ਨੇ ਹੋਰ ਏਟੀਐਮ ਦੇ ਪੈਸੇ ਕਢਾਏ ਆ ਤੇ ਮੇਰਾ ਪਾਸਵਰਡ ਕਰਕੇ ਚੇਂਜ ਕਰਕੇ ਤੇ ਏਟੀਐਮ ਕਾਰਡ ਲੈ ਗਿਆ ਤੇ ਆਪਦੇ ਵਾਲ ਮੈਨੂੰ ਦੇਖਿਆ ਮੇਰੇ ਨਾਲ ਬਹੁਤ ਵੱਡਾ ਫਰਾਡ ਹੋਇਆ ਕੀ ਕਾਰਵਾਈ ਆ ਸਰ ਤੁਹਾਡੇ ਵੱਲੋਂ ਇਹਦੀ ਕਾਰਵਾਈ ਉਹਨੂੰ ਥਾਣੇ ਸਿਟੀ ਭੇਜਿਆ ਗਿਆ ਦਰਖਾਸਤ ਲਗਾਊਗਾ ਤੇ ਸੀਸੀ ਫੁਟੇਜ ਚੈੱਕ ਕੀਤੀ ਜਾਊਗੀ ਠੀਕ ਹੈ ਜੀ ਤੇ ਇਸੇ ਐਸਬੀਆਈ ਦੀ ਤੇ ਨੇੜੇ ਆਪਣਾ ਸਿਵਲ ਹਸਪਤਾਲ ਤੇ ਜਿੱਥੇ ਜਿੱਥੇ ਆਪਣੇ ਉਹਨੇ ਪੈਸੇ ਕਢਾਈ ਹੋਰ ਬਣਾ ਪੀਟੀਐਮ ਚੋਂ ਉਹਦੀ ਸੀਸੀ ਫੋਟੇ ਕੀਤੀ ਜਾਵੇਗੀ ਤੇਰੀ ਹਕकत ਦਿਖਾਈ ਜਾਊਗੀ